ਮੇਰਾ ਨਾਮ ਗੁਰਮੀਤ ਕੌਰ, ਬਲਾਕ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅੱਜ ਅਸੀਂ ਸਰਕਾਰ ਦੇ ਰੋਸ ਪ੍ਰਗਟ ਕਰਦੇ ਹਾਂ ਕਿ ਆਈਸੀਡੀਐਸ ਦੀ ਸਕੀਮ ਵਿੱਚ ਬਜਟ ਵਿੱਚ 300 ਕਰੋੜ ਦੀ ਕਟੌਤੀ ਕੀਤੀ ਆ। ਉਹਦੇ ਸੰਬੰਧ ਵਿੱਚ ਅਸੀਂ ਸਰਕਾਰ ਦੀਆਂ ਬਜਟ ਦੀਆਂ ਕਾਪੀਆਂ ਸਾੜ ਕੇ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਬਜਟ ਵਿੱਚ ਵਾਧਾ ਕੀਤਾ ਜਾਵੇ। ਜਿਹੜੀ ਉਹਨਾਂ ਨੇ ਕਟੌਤੀ ਕੀਤੀ ਆ, ਉਹ ਸਾਨੂੰ ਮਨਜ਼ੂਰ ਨਹੀਂ ਹੈ ਤੇ ਸਾਡੇ ਨਾ ਹੀ 3 ਤੋਂ 6 ਸਾਲ ਦੇ ਬੱਚੇ ਵਾਪਸ ਦੇ ਰਹੇ ਨੇ, ਨਾ ਹੀ ਸਾਡਾ ਪੋਸ਼ਣ ਟਰੈਕ ਤੇ ਜੋ ਕੰਮ ਹੁੰਦਾ, ਸਾਨੂੰ ਨਾਲ ਮੋਬਾਈਲ ਦਿੱਤੇ ਜਾਂਦੇ ਨੇ। ਜੋ ਫੀਡ ਆਉਂਦੀ ਆ, ਉਹ ਵਧੀਆ ਨਹੀਂ ਆਉਂਦੀ ਸੈਂਟਰਾਂ 'ਚ, ਉਹ ਗੰਦੀ ਫੀਡ ਦੇ ਰਹੇ ਨੇ। ਅਸੀਂ ਬਾਰ-ਬਾਰ ਮੰਗ ਪੱਤਰ ਦਿੱਤਾ ਸਰਕਾਰ ਨੂੰ ਕਿ ਜੋ ਰਾਸ਼ਨ ਸਾਡੇ 3 ਤੋਂ 6 ਸਾਲ ਦੇ ਬੱਚਿਆਂ ਨੂੰ ਆ ਰਿਹਾ, ਉਹਦੇ ਵਿੱਚ ਬਦਲਾਅ ਕੀਤਾ ਜਾਵੇ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਫਰਕਦੀ ਹੈਗੀ।
ਪਰ ਤੁਹਾਡੀ ਮੰਤਰੀ ਦਾ ਬਲਜੀਤ ਕੌਰ ਕਹਿੰਦੀ ਸੀ ਕਿ ਅਸੀਂ ਜਾਂਚ ਕਰਵਾਈ ਹੈ, ਕੁਝ ਵੀ ਅਜਿਹਾ ਨਹੀਂ ਨਿਕਲਿਆ।
ਪਰ ਜਾਂਚ ਦੇ ਦੌਰਾਨ ਵੀ ਜਦੋਂ ਲੋਕਾਂ ਦੀ ਲਾਭਪਾਤਰੀਆਂ ਦੀ ਆਵਾਜ਼ ਆ ਕਿ ਇਹ ਰਾਸ਼ਨ ਵਧੀਆ ਨਹੀਂ ਹੈਗਾ, ਜਦੋਂ ਲੋਕ ਬਣਾਉਂਦੇ ਨੇ ਘਰਾਂ ਵਿੱਚ ਜਾਂ ਅਸੀਂ ਸੈਂਟਰ ਵਿੱਚ ਬਣਾਉਂਦੇ ਆ, ਤਾਂ ਜੋ ਸਾਨੂੰ ਕਮੀ ਮਹਿਸੂਸ ਹੁੰਦੀ ਆ, ਅਸੀਂ ਉਹਨਾਂ ਨੂੰ ਦੱਸਿਆ ਆ, ਪਰ ਉਹਦੇ ਬਾਵਜੂਦ ਵੀ ਉਹਨਾਂ ਨੇ ਉਹੀ ਰਾਸ਼ਨ ਦੁਬਾਰਾ ਸੈਂਟਰਾਂ 'ਚ ਭੇਜਿਆ। ਅਸੀਂ ਫੇਰ ਵੀ ਉਹਦੀ ਨਿੰਦਿਆ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅੱਗੇ ਵਾਂਗ ਸੁੱਕਾ ਰਾਸ਼ਨ ਸੀ ਜੋ ਲੋਕ ਲਾਭਪਾਤਰੀ ਲੈ ਕੇ ਖੁਸ਼ ਹੁੰਦੇ ਨੇ, ਸਾਨੂੰ ਉਹੀ ਰਾਸ਼ਨ, ਦੁੱਧ, ਘਿਓ, ਚੀਨੀ, ਕਣਕ, ਚੌਲ ਦੁਬਾਰਾ ਦਿੱਤੇ ਜਾਣ ਤਾਂ ਜੋ ਅਸੀਂ ਆਪਣਾ ਤਾਜ਼ਾ ਰਾਸ਼ਨ ਬਣਾ ਕੇ ਬੱਚਿਆਂ ਨੂੰ ਖਵਾ ਸਕੀਏ।
Subscribe to One India channel and never miss an update.